ਹੁਣ ਕੇਂਦਰ ਸਰਕਾਰ ਦੀ ਈਡੀ ਰਾਹੁਲ ਗਾਂਧੀ ਨੂੰ ਗ੍ਰਿਫਤਾਰ ਕਰੇਗੀ ਤੇ ਇਹ ਗੱਲ ਖੁਦ ਰਾਹੁਲ ਗਾਂਧੀ ਨੇ ਦੱਸੀ ਹੈ। ਤੁਹਾਨੂੰ ਪੂਰੀ ਗੱਲ ਦੱਸਦੇ ਹਾਂ, ਤੁਸੀਂ ਆਪਣਾ ਕਮੈਂਟ ਲਿਖੀ ਜਾਇਓ ਤੇ ਵੀਡੀਓ ਸ਼ੇਅਰ ਕਰੀ ਜਾਇਓ। ਬੀਤੀ ਰਾਤ ਰਾਹੁਲ ਗਾਂਧੀ ਨੇ ਅੱਧੀ ਰਾਤ ਨੂੰ ਲਿਖ ਕੇ ਟਵੀਟ ਕੀਤਾ ਐਕਸ ਦੇ ਉੱਪਰ ਔਰ ਜਾਣਕਾਰੀ ਇੱਕ ਵੱਜ ਕੇ ਬਵੰਜਾ ਮਿੰਟ ਤੇ, ਮਤਲਬ ਪੌਣੇ ਦੋ ਵਜੇ ਦੇ ਕਰੀਬ ਰਾਤ ਨੂੰ ਰਾਹੁਲ ਗਾਂਧੀ ਨੇ ਇਹ ਗੱਲ ਲਿਖੀ ਹੈ ਸੋਸ਼ਲ ਮੀਡੀਆ ਤੇ ਵੀ ਮੈਨੂੰ ਈਡੀ ਗ੍ਰਿਫਤਾਰ ਕਰ ਸਕਦੀ ਹੈ। ਤੇ ਕਿਉਂ ਕਰ ਸਕਦੀ ਹੈ, ਇਹ ਵੀ ਗੱਲ ਰਾਹੁਲ ਗਾਂਧੀ ਨੇ ਨਾਲ ਹੀ ਦੱਸੀ ਹੈ। ਦੇਖੋ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਰ ਪਿਛਲੇ ਦਿਨਾਂ 'ਚ ਪਾਰਲੀਮੈਂਟ 'ਚ, ਸੰਸਦ 'ਚ, ਲੋਕ ਸਭਾ 'ਚ ਰਾਹੁਲ ਗਾਂਧੀ ਨੇ ਐਸੀ ਕਿਹੜੀ ਗੱਲ ਬੋਲ ਦਿੱਤੀ ਬੀਜੇਪੀ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ, ਜਿਹਦੇ ਤੋਂ ਅੱਕ ਪੱਕ ਕੇ ਹੁਣ ਰਾਹੁਲ ਗਾਂਧੀ ਦੇ ਉੱਪਰ ਈਡੀ ਦਾ ਛਾਪਾ ਪੈਣ ਦੀ ਨੌਬਤ ਆ ਗਈ ਹੈ ਔਰ ਇਹ ਗੱਲ ਰਾਹੁਲ ਗਾਂਧੀ ਨੂੰ ਜਾਪਣ ਲੱਗੀ ਹੈ ਤੇ ਰਾਹੁਲ ਗਾਂਧੀ ਨੂੰ ਅੱਧੀ ਰਾਤ ਨੂੰ ਟਵੀਟ ਕਰਕੇ ਇਹ ਗੱਲ ਦੇਸ਼ ਨੂੰ ਦੱਸਣੀ ਪਈ ਹੈ। ਦੇਖੋ, ਰਾਹੁਲ ਗਾਂਧੀ ਨੇ ਪਿਛਲੇ ਦਿਨਾਂ 'ਚ ਲੋਕ ਸਭਾ ਦੇ ਵਿੱਚ ਧੂਆਂ ਧਾਰ ਭਾਸ਼ਣ ਦਿੱਤੇ ਨੇ, ਬਹੁਤ ਵੱਡੇ ਸਵਾਲ ਮੋਦੀ ਸਰਕਾਰ ਤੇ ਔਰ ਉਹਦੇ ਮਿੱਤਰਾਂ ਤੇ, ਯਾਰਾਂ ਤੇ, ਅੰਬਾਨੀਆਂ ਅਡਾਨੀਆਂ ਤੇ ਉਠਾਏ ਨੇ। ਇਹਦੇ ਤੋਂ ਰੌਲਾ ਬਹੁਤ ਪਿਆ। ਇਹਦੇ ਇਹਦੇ ਉੱਪਰ ਲੋਕ ਸਭਾ ਦੇ ਸਪੀਕਰ ਸਾਹਿਬ ਤੇ ਬੀਜੇਪੀ ਵਾਲੇ ਬਹੁਤ ਜ਼ਿਆਦਾ ਰਾਹੁਲ ਗਾਂਧੀ ਤੇ ਭੜਕੇ ਵੀ, ਪਰ ਉਸ ਤੋਂ ਬਾਅਦ ਹੁਣ ਰਾਹੁਲ ਗਾਂਧੀ ਨੇ ਖੁਦ, ਆ ਤੁਸੀਂ ਟਵੀਟ ਸਕਰੀਨ ਦੇ ਉੱਪਰ ਜਿਹੜਾ ਦੇਖ ਰਹੇ ਹੋ, ਰਾਹੁਲ ਗਾਂਧੀ ਨੇ ਖੁਦ ਲਿਖ ਕੇ ਜਾਣਕਾਰੀ ਦਿੱਤੀ ਹੈ। ਉਹਨੇ ਲਿਖਿਆ ਹੈ ਅੰਗਰੇਜ਼ੀ ਦੇ ਵਿੱਚ, ਇਹ ਮੈਟਰ ਜਿਹੜਾ ਲਿਖਿਆ ਇਸ ਦਾ ਮਤਲਬ ਇਹ ਆ ਕਿ ਮੈਂ ਚੱਕਰਵਿਊ ਦੇ ਨਾਂ ਤੇ ਕੁਝ ਗੱਲਾਂ ਕੀਤੀਆਂ ਔਰ ਕੁਝ ਲੋਕਾਂ ਨੂੰ ਉਹ ਇੰਨੀਆਂ ਜ਼ਿਆਦਾ ਤਕਲੀਫ ਦੇਹ ਲੱਗੀਆਂ ਨੇ ਕਿ ਹੁਣ ਮੇਰੇ ਉੱਪਰ ਈਡੀ ਦੀ ਰੇਡ ਪੈ ਸਕਦੀ ਹੈ। ਤੇ ਰਾਹੁਲ ਗਾਂਧੀ ਨੇ ਇਹ ਕਿਹਾ ਕਿ ਈਡੀ ਦਾ ਸਵਾਗਤ ਹੈ, ਚਾਹ ਤੇ ਬਿਸਕੁਟ ਮੈਂ ਤਿਆਰ ਰੱਖਾਂਗਾ ਈਡੀ ਵਾਸਤੇ। ਰਾਹੁਲ ਗਾਂਧੀ ਨੇ ਆਪਦੀ ਨਿਡਰਤਾ, ਬੇਪਰਵਾਹੀ ਵਿਖਾ ਦਿੱਤੀ ਹੈ ਔਰ ਰਾਹੁਲ ਗਾਂਧੀ ਨੇ ਈਡੀ ਦਾ ਸਵਾਗਤ ਕਰਨ ਦੀ ਗੱਲ ਕਹੀ ਹੈ। ਦੇਖੋ, ਈਡੀ ਤੇ ਸੀਬੀਆਈ ਦੋਨਾਂ ਦੇ ਉੱਪਰ ਇਹ ਦੋਸ਼ ਲੰਬੇ ਟਾਈਮ ਤੋਂ ਲੱਗਦੇ ਆਏ ਨੇ ਕਿ ਇਹ ਦੋਨੋਂ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਕੰਮ ਕਰਦੀਆਂ ਨੇ ਔਰ ਜਿਹੜੀ ਪਾਰਟੀ ਦੀ ਸਰਕਾਰ ਕੇਂਦਰ 'ਚ ਹੁੰਦੀ ਹੈ ਉਹਦੇ ਆਗੂਆਂ ਤੇ ਜਾਂ ਮੰਤਰੀਆਂ ਤੇ ਇਹ ਕਦੇ ਰੇਡ ਨਹੀਂ ਕਰਦੀਆਂ, ਕਦੇ ਗ੍ਰਿਫਤਾਰੀਆਂ ਨਹੀਂ ਕਰਦੀਆਂ, ਤੇ ਵਿਰੋਧੀ ਪਾਰਟੀਆਂ ਤੇ ਜਾਂ ਸਰਕਾਰ ਦੇ ਉੱਪਰ ਜਿਹੜੇ ਸਵਾਲ ਚੁੱਕਣ ਵਾਲੇ ਲੋਕ ਨੇ ਉਹਨਾਂ ਤੇ ਇਹ ਈਡੀ ਤੇ ਸੀਬੀਆਈ ਛਾਪੇ ਮਾਰਦੀਆਂ ਨੇ। ਇਹ ਦੋਸ਼ ਵੱਡੇ ਪੱਧਰ ਤੇ ਇਹਨਾਂ ਦੋਵਾਂ ਦੇ ਉੱਪਰ ਲੱਗਦਾ ਹੈ, ਇਹਦੀ ਚਰਚਾ ਰਹਿੰਦੀ ਇਸ ਗੱਲ ਦੀ। ਔਰ ਰਾਹੁਲ ਗਾਂਧੀ ਨੇ ਪਾਰਲੀਮੈਂਟ 'ਚ ਕੀ ਐਸਾ ਬੋਲਿਆ ਕਿਹੜੀ ਐਸੀ ਦੁੱਖ ਦੀ ਰਗ ਬੀਜੇਪੀ ਦੀ ਜਿਹਦੇ ਉੱਪਰ ਹੱਥ ਰੱਖ ਦਿੱਤਾ, ਜਿਹਦੇ ਕਾਰਨ ਇਹ ਨੌਬਤ ਆ ਗਈ ਹੈ ਜਿਹੜੀ ਰਾਹੁਲ ਗਾਂਧੀ ਨੂੰ ਜਾਪ ਰਹੀ ਹੈ ਕਿ ਈਡੀ ਮੇਰੇ ਘਰ ਛਾਪਾ ਮਾਰੇਗੀ। ਮੈਂ ਤੁਹਾਨੂੰ ਜਰਾ ਉਹ ਵੀਡੀਓ ਜਿਹੜਾ ਰਾਹੁਲ ਗਾਂਧੀ ਦਾ ਭਾਸ਼ਣ ਸੀ ਲੋਕ ਸਭਾ ਦੇ ਵਿੱਚ, ਸੰਸਦ ਦੇ ਵਿੱਚ, ਉਹ ਸੁਣਾਉਣਾ ਚਾਹਣਾ, ਜਿਹਦੇ ਤੋਂ ਬਹੁਤ ਤਕਲੀਫ, ਬਹੁਤ ਔਖ ਜਿਹੜੀ ਆ ਬੀਜੇਪੀ ਸਰਕਾਰ ਨੂੰ, ਜਿਹੜੀ ਮੋਦੀ ਸਰਕਾਰ ਨੂੰ, ਮੋਦੀ ਦੇ ਆਗੂਆਂ ਨੂੰ, ਮੰਤਰੀਆਂ ਨੂੰ ਹੋਈ ਹੈ। ਸੋ ਆਹ ਮਾੜਾ ਜਿਹਾ ਉਹ ਸੁਣ ਲਓ, ਬਾਕੀ ਗੱਲ ਫੇਰ ਕਰਦੇ ਆ।
सिर्फ अदानी और अंबानी। अरे क्या सर? सर मैं सर कैसे बोलूं सर?
माननीय सदस्य, एक मिनट, एक एक मिनट, एक मिनट, एक मिनट।
सर सर
माननीय सदस्यगण, आपके एक मिनट, आपके उपनेता मुझे लिखित में पत्र देके गए हैं कि कोई भी माननीय सदस्य जो इस सदन का सदस्य नहीं, उसके बारे में टिप्पणी ना करें। लिखित में देखे गए हैं, इसलिए आपको आप बैठ जाइए,
okay sir. Speaker sir, speaker sir, speaker sir, तो अगर सर मैं आपसे सवाल पूछना चाहता हूं।
मेरे से सवाल मत नहीं पूछ सकते आप।
सॉरी सर।
हाँ,
सर तो सर मैं फिर फिर मैं सर थ्री और फोर कह देता हूं उनको, थ्री और फोर ठीक है सर।
आप
अब नाम नहीं ले सकता तो कुछ तो कहना पड़ेगा सर। थ्री और फोर कह देता हूं, कोई और नंबर देना आप वो दे दीजिए मुझे।
फिर आपके माननीय सदस्य को बता दे क्यों लिख के चिट्ठी गए गए मुझे।
सर, हरियाणा के पूर्व मुख्यमंत्री पर जब इस प्रकार के आक्रमण करते हैं, हरियाणा के पूर्व मुख्यमंत्री के संदर्भ पर हमको आपने चिट्ठी भेजी एक।
ਦੇਖੋ, ਰਾਹੁਲ ਗਾਂਧੀ ਨੇ ਪਿਛਲੇ ਦਿਨਾਂ 'ਚ ਬਹੁਤ ਵੱਡੇ ਸਵਾਲ ਪਾਰਲੀਮੈਂਟ ਦੇ ਵਿੱਚ ਉਠਾਏ ਨੇ। ਭਾਵੇਂ ਰਾਹੁਲ ਗਾਂਧੀ ਵੀ ਆਪਦੀ ਪਾਰਟੀ ਦੀ ਸਿਆਸਤ ਹੀ ਕਰ ਰਿਹਾ ਹੈ, ਪਰ ਫਿਰ ਵੀ ਜਿਹੜੇ ਸਵਾਲ ਉਹਨੇ ਉਠਾਏ ਨੇ ਉਹ ਬਹੁਤ ਵੱਡੇ ਨੇ। ਔਰ ਰਾਹੁਲ ਗਾਂਧੀ ਨੇ ਹੁਣ ਜਦ ਈਡੀ ਦੀ ਗੱਲ ਆਈ ਹੈ ਤਾਂ ਰਾਹੁਲ ਗਾਂਧੀ ਨੇ ਆਪਣੀ ਨਿਡਰਤਾ ਦੇ ਨਾਲ ਇਹ ਗੱਲ ਕਹੀ ਹੈ ਕਿ ਆਉਣ ਦਿਓ। ਰਾਹੁਲ ਗਾਂਧੀ ਦੀ ਇਹ ਗੱਲ ਸੱਚੀ ਵੀ ਹੋ ਸਕਦੀ ਹੈ। ਸੱਚਮੁੱਚ ਰਾਹੁਲ ਗਾਂਧੀ ਤੇ ਈਡੀ ਦਾ ਛਾਪਾ ਪੈ ਕੇ ਉਹਨੂੰ ਕੇਜਰੀਵਾਲ ਵਾਂਗ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਕਿਉਂਕਿ ਪਹਿਲਾਂ ਕੇਜਰੀਵਾਲ ਨੂੰ ਵੀ ਕੀਤਾ ਹੋਇਆ। ਔਰ ਰਾਹੁਲ ਗਾਂਧੀ ਪਿਛਲੇ ਸਾਲ ਜਦ ਰਾਹੁਲ ਗਾਂਧੀ ਨੇ ਇਸੇ ਤਰ੍ਹਾਂ ਨਿਡਰਤਾ ਦੇ ਨਾਲ ਮੋਦੀ, ਅੰਬਾਨੀ, ਅਡਾਨੀ ਇਹਨਾਂ ਦੇ ਉੱਪਰ ਬੋਲਣਾ ਸ਼ੁਰੂ ਕੀਤਾ ਸੀ, ਤੁਹਾਨੂੰ ਯਾਦ ਹੋਣਾ ਕਿ ਉਦੋਂ ਵੀ ਰਾਹੁਲ ਗਾਂਧੀ ਦੇ ਉੱਪਰ ਬਹੁਤ ਵੱਡਾ ਇਲਜ਼ਾਮ ਬਾਅਦ ਚ ਲਾ ਦਿੱਤਾ ਗਿਆ ਸੀ। ਰਾਹੁਲ ਗਾਂਧੀ ਦੀ ਪਾਰਲੀਮੈਂਟ ਦੀ ਮੈਂਬਰੀ ਵੀ ਖਤਮ ਕਰ ਦਿੱਤੀ ਸੀ ਔਰ ਰਾਹੁਲ ਗਾਂਧੀ ਨੂੰ ਘਰ ਵੀ ਛੱਡਣਾ ਪਿਆ ਸੀਗਾ। ਔਰ ਉਸੇ ਹੀ ਤਰ੍ਹਾਂ ਹੁਣ ਫਿਰ ਇਹ ਸਾਰਾ ਕੁਝ ਜਿਹੜਾ ਉਹ ਵਾਪਰ ਸਕਦਾ, ਹੋ ਸਕਦਾ ਹੈ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਰਾਹੁਲ ਗਾਂਧੀ ਨੂੰ ਈਡੀ ਗ੍ਰਿਫਤਾਰ ਕਰ ਸਕਦੀ ਹੈ?
ਜਾਂ ਨਹੀਂ ਕਰ ਸਕਦੀ? ਕੀ ਇਹ ਅਫਵਾਹ ਜਾਂ ਹਕੀਕਤ ਹੋ ਸਕਦੀ ਹੈ? ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ ਲਿਖਿਓ। ਦੇਖੋ, ਮੈਨੂੰ ਲੱਗਦਾ ਕਿ ਈਡੀ ਇੰਜ ਕਰ ਸਕਦੀ ਹੈ, ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਤੇ ਛਾਪਾ ਪੈ ਸਕਦਾ ਹੈ, ਕਿਉਂਕਿ ਮੈਂ ਜਿੱਥੋਂ ਤੱਕ ਆਪਦੀ ਨਜ਼ਰ ਨਾਲ ਤੇ ਦਿਮਾਗ ਨਾਲ ਵੇਖਿਆ ਤੇ ਵਾਚਿਆ, ਮੈਨੂੰ ਲੱਗਦਾ ਕਿ ਸੱਚਮੁੱਚ ਈਡੀ ਨੇ ਹੁਣ ਤੱਕ ਬੀਜੇਪੀ ਦੇ ਬਹੁਤ ਸਾਰੇ ਮੰਤਰੀ ਵੀ ਨੇ, ਐਮਐਲਏ ਵੀ ਨੇ, ਸਾਬਕਾ ਲੀਡਰ ਵੀ ਨੇ, ਸਾਬਕਾ ਮੰਤਰੀ ਵੀ ਨੇ, ਪਰ ਈਡੀ ਨੇ ਕਿਸੇ ਨੂੰ ਫੜਨ ਦੀ ਜੁਰਤ ਨਹੀਂ ਕੀਤੀ। ਈਡੀ ਨੇ ਪਿਛਲੇ ਅੱਠ ਦਸ ਸਾਲ ਦੇ ਵਿੱਚ ਜਿਹੜੇ ਸਰਕਾਰ ਤੇ ਸਵਾਲ ਚੁੱਕਣ ਵਾਲੇ ਨੇ, ਉਹਨਾਂ ਦੇ ਘਰਾਂ 'ਚ ਛਾਪੇ ਮਾਰੇ ਨੇ, ਉਹਨਾਂ ਨੂੰ ਹੀ ਫੜਿਆ, ਜਾਂ ਫਿਰ ਜਿਹੜੇ ਆਮ ਹੋਰ ਲੋਕ ਨੇ, ਜਿਹੜੇ ਜਿਹੜੇ ਮੋਦੀ ਸਰਕਾਰ ਨਾਲ ਜੁੜੇ ਵਿਅਕਤੀ ਨੇ, ਚਾਹੇ ਉਹ ਲੀਡਰ ਨੇ, ਚਾਹੇ ਉਹ ਐਮਐਲਏ ਨੇ, ਚਾਹੇ ਐਮਪੀ ਨੇ, ਚਾਹੇ ਉਹ ਵੱਡੇ ਵੱਡੇ ਕਾਰਪੋਰੇਟ ਨੇ, ਪੂੰਜੀਪਤੀ ਘਰਾਣੇ ਨੇ, ਕਿਸੇ ਨੂੰ ਵੀ ਈਡੀ ਨੇ ਹੱਥ ਨਹੀਂ ਲਾਇਆ। ਈਡੀ ਇਹ ਵੱਡਾ ਸਵਾਲ ਈਡੀ ਤੇ ਉੱਠਦਾ ਰਿਹਾ ਵੀ ਈਡੀ ਨੂੰ ਉਹਨਾਂ ਚੋਂ ਕੋਈ ਵੀ ਗਲਤ ਨਹੀਂ ਲੱਗਦਾ, ਜਿਹੜਾ ਮੋਦੀ ਸਰਕਾਰ ਨਾਲ ਜੁੜ ਜਾਂਦਾ ਉਹ ਸਹੀ ਹੋ ਜਾਂਦਾ, ਉਹ ਪਾਕ ਸਾਫ਼ ਹੋ ਜਾਂਦਾ। ਔਰ ਐਦਾਂ ਦੇ ਦੋਸ਼ ਵੀ ਲਾਏ ਗਏ ਕਿ ਕਈ ਬੰਦੇ ਜਿਨ੍ਹਾਂ ਦੇ ਉੱਪਰ ਈਡੀ ਨੇ ਛਾਪਾ ਮਾਰਿਆ ਸੀ, ਜਦ ਉਹ ਫਿਰ ਬੀਜੇਪੀ ਨਾਲ ਜੁੜ ਗਏ ਤਾਂ ਛਾਪੇਮਾਰੀਆਂ ਬੰਦ ਹੋ ਗਈਆਂ। ਐਦਾਂ ਦੀ ਦੋਸ਼ ਵੀ ਲੱਗਦੇ ਰਹੇ ਨੇ। ਤੇ ਹੁਣ ਰਾਹੁਲ ਗਾਂਧੀ ਨੇ ਇਹ ਬਹੁਤ ਵੱਡੀ ਗੱਲ ਜਿਹੜੀ ਆ ਉਹ ਆਖੀ ਹੈ। ਰਾਹੁਲ ਗਾਂਧੀ ਨੇ ਅੱਧੀ ਰਾਤ ਨੂੰ ਪੌਣੇ ਦੋ ਵਜੇ ਇਹ ਜਿਹੜਾ ਟਵੀਟ ਐਕਸ ਦੇ ਉੱਪਰ ਇਹ ਲਿਖ ਕੇ ਜਾਣਕਾਰੀ ਦਿੱਤੀ ਹੈ, ਸਕਰੀਨ ਤੇ ਤੁਸੀਂ ਦੇਖ ਹੀ ਰਹੇ ਹੋ। ਔਰ ਦੇਖੋ, ਇਹ ਬਹੁਤ ਵੱਡਾ ਸਵਾਲ ਹੈ। ਇਹ ਠੀਕ ਹੈ ਕਿ ਪੰਜਾਬ ਦੇ ਵਿੱਚੋਂ ਕਾਂਗਰਸ ਦਾ ਆਗੂ ਭਾਰਤ ਭੂਸ਼ਣ ਆਸ਼ੂ, ਉਹਨੂੰ ਕੱਲ ਈਡੀ ਨੇ ਬੁਲਾਇਆ ਤੇ ਫਿਰ ਗ੍ਰਿਫਤਾਰ ਕਰ ਲਿਆ। ਦੇਖੋ, ਭਾਰਤ ਭੂਸ਼ਣ ਆਸ਼ੂ ਵਰਗੇ ਜਿਹੜੇ ਕਦੇ ਸਿੱਧੇ ਰੂਪ 'ਚ ਲੋਕਾਂ ਦੇ ਹੱਕ ਪੱਖ 'ਚ ਨਹੀਂ ਬੋਲੇ, ਉਹਨਾਂ ਤੇ ਲੋਕਾਂ ਨੂੰ ਕੋਈ ਐਡਾ ਗਰੇਜ ਵੀ ਨਹੀਂ ਹੋਊਗਾ। ਪਰ ਰਾਹੁਲ ਗਾਂਧੀ ਕਾਂਗਰਸ ਦਾ ਸੀਨੀਅਰ ਨੇਤਾ ਔਰ ਵਿਰੋਧੀ ਧਿਰ ਦਾ ਨੇਤਾ ਪਾਰਲੀਮੈਂਟ ਦੇ ਸੰਸਦ ਦੇ ਵਿੱਚ, ਤਾਂ ਜਿਹੜੇ ਸਵਾਲ, ਜਿਹੜੇ ਮੁੱਦੇ ਰਾਹੁਲ ਗਾਂਧੀ ਪਾਰਲੀਮੈਂਟ 'ਚ ਉਠਾ ਰਿਹਾ, ਉਹ ਸੱਚਮੁੱਚ ਉਠਾਉਣ ਯੋਗ ਨੇ। ਰਾਹੁਲ ਨੇ ਉੱਥੇ ਗੱਲ ਕੀਤੀ ਪਾਰਲੀਮੈਂਟ 'ਚ ਮਜ਼ਦੂਰਾਂ ਦੀ, ਕਿਸਾਨਾਂ ਦੀ, ਬੇਰੁਜ਼ਗਾਰ ਨੌਜਵਾਨਾਂ ਦੀ, ਛੋਟੇ ਕਾਰੋਬਾਰੀਆਂ ਦੀ, ਔਰ ਇਹ ਕਿਹਾ ਕਿ ਸਾਰਿਆਂ ਨੂੰ ਖਤਮ ਕਰਕੇ ਤੇ ਇੱਕ ਐਸਾ ਚੱਕਰਵਿਊ ਚਲਾਇਆ ਰਾਹੁਲ ਗਾਂਧੀ ਕਹਿੰਦਾ ਬੀਜੇਪੀ ਨੇ, ਔਰ ਛੇ ਬੰਦੇ ਰਾਹੁਲ ਗਾਂਧੀ ਨੇ ਉਹਦੇ ਵਿੱਚ ਦੱਸੇ ਚੱਕਰਵਿਊ ਦੇ ਵਿੱਚ। ਕਹਿੰਦਾ ਇੱਕ ਮੋਦੀ ਸਾਹਿਬ, ਇੱਕ ਅਮਿਤ ਸ਼ਾਹ ਸਾਹਿਬ, ਇੱਕ ਅਜੀਤ ਡੋਵਾਲ ਜਿਹੜੇ ਬਹੁਤ ਵੱਡੇ ਮਤਲਬ ਜਿਹੜੇ ਕੂਟਨੀਤਿਕ ਸਲਾਹਕਾਰ ਨੇ, ਔਰ ਇੱਕ ਅੰਬਾਨੀ ਤੇ ਇੱਕ ਅਡਾਨੀ, ਇਹ ਕਹਿੰਦਾ ਰਲ ਬੁਲ ਰਲ ਮਿਲ ਕੇ ਚੱਕਰਵਿਊ ਚਲਾ ਰਹੇ ਨੇ। ਤੇ ਇੱਕ ਨਾਂ ਹੋਰ ਲਿਆ ਸੀ ਜਿਹੜੇ ਆਰਐਸਐਸ ਦੇ ਮੁਖੀ ਨੇ ਮੋਹਨ ਭਾਗਵਤ, ਉਹਨਾਂ ਦਾ। ਤਾਂ ਕਹਿੰਦਾ ਇਹ ਛੇ ਬੰਦੇ ਰਲ ਕੇ ਇੱਕ ਚੱਕਰਵਿਊ ਚਲਾ ਰਹੇ ਨੇ ਔਰ ਉਸ ਚੱਕਰਵਿਊ ਦੇ ਵਿੱਚ ਪੂਰੇ ਦੇਸ਼ ਨੂੰ ਨੁਕਸਾਨ ਕੀਤਾ ਜਾ ਰਿਹਾ ਹੈ, ਹਰ ਤਬਕੇ ਨੂੰ ਤਬਾਹ ਕੀਤਾ ਜਾ ਰਿਹਾ ਹੈ ਔਰ ਬਾਰ-ਬਾਰ ਚੱਕਰਵਿਊ ਦੇ ਹਿਸਾਬ ਦੇ ਨਾਲ ਆਪਦੀ ਸਰਕਾਰ ਬਣਾ ਲਈ ਜਾਂਦੀ ਹੈ। ਐਦਾਂ ਦੀਆਂ ਗੱਲਾਂ ਰਾਹੁਲ ਗਾਂਧੀ ਨੇ ਕੀਤੀਆਂ ਪਾਰਲੀਮੈਂਟ 'ਚ। ਜਦੋਂ ਰਾਹੁਲ ਗਾਂਧੀ ਨੇ ਇਹ ਗੱਲਾਂ ਕੀਤੀਆਂ ਨੇ ਤਾਂ ਫਿਰ ਉੱਥੇ ਰੌਲਾ ਬਹੁਤ ਪਿਆ। ਫਿਰ ਰਾਹੁਲ ਗਾਂਧੀ ਨੂੰ ਉੱਥੇ ਸਪਸ਼ਟ ਰੂਪ 'ਚ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਰਾਹੁਲ ਗਾਂਧੀ ਨੂੰ ਇਹ ਵੀ ਕਿਹਾ ਗਿਆ ਕਿ ਪਾਰਲੀਮੈਂਟ 'ਚ ਤੂੰ ਇਹ ਗੱਲਾਂ ਨਹੀਂ ਉਠਾ ਸਕਦਾ, ਤੈਨੂੰ ਨਹੀਂ ਉਠਾਉਣੀਆਂ ਚਾਹੀਦੀਆਂ, ਪਾਰਲੀਮੈਂਟ ਦੇ ਵਿੱਚ ਤੂੰ ਨਾਂ ਨਹੀਂ ਲੈ ਸਕਦਾ ਅੰਬਾਨੀ ਦਾ ਤੇ ਅਡਾਨੀ ਦਾ। ਤੇ ਰਾਹੁਲ ਗਾਂਧੀ ਫਿਰ ਪੁੱਛਦਾ ਰਿਹਾ ਵੀ ਉਹਨਾਂ ਦੀ ਜੇ ਮੈਂ ਕੋਈ ਗੱਲ ਕਰਨੀ ਹੈ ਤਾਂ ਜੇ ਉਹਨਾਂ ਦਾ ਨਾਂ ਪਾਰਲੀਮੈਂਟ 'ਚ ਨਹੀਂ ਲੈ ਸਕਦਾ ਤਾਂ ਫਿਰ ਕੀ ਕਹਿ ਕੇ ਉਹਨਾਂ ਦੀ ਗੱਲ ਕਰਾਂ, ਫਿਰ ਮੈਂ ਉਹਨਾਂ ਦਾ ਮੁੱਦਾ ਕਿਵੇਂ ਉਠਾਵਾਂ? ਰਾਹੁਲ ਗਾਂਧੀ ਕਹਿੰਦਾ ਫਿਰ ਉਹਨਾਂ ਦਾ ਨਾਂ A one, A two ਜਾਂ ਤਿੰਨ ਨੰਬਰ ਪਰਸਨ, ਚਾਰ ਨੰਬਰ ਪਰਸਨ ਐਂ ਰੱਖ ਲਈਏ। ਕਹਿੰਦਾ ਫਿਰ ਉਹਨਾਂ ਦੀ ਗੱਲ ਤਾਂ ਹੁਣ ਮੈਂ ਕਰਨੀ ਹੈ, ਇਹ ਤਾਂ ਮਨਜ਼ੂਰ ਹੀ ਨਹੀਂ ਹੈਗਾ ਸਾਨੂੰ ਵੀ ਤੁਸੀਂ ਕਹੋ ਵੀ ਉਹਨਾਂ ਦੀ ਗੱਲ ਹੀ ਨਾ ਕਰੋ ਅੰਬਾਨੀ ਅਡਾਨੀ ਦੀ ਇੱਥੇ। ਇਹ ਕੀ ਇਹਨਾਂ ਦੇ ਨਾਲ ਉਹਨਾਂ ਦੀਆਂ ਦੋਸਤੀਆਂ ਨੇ, ਯਾਰੀਆਂ ਨੇ। ਇਹ ਗੱਲ ਤੇ ਰਾਹੁਲ ਗਾਂਧੀ ਕਹਿੰਦਾ ਪਾਰਲੀਮੈਂਟ 'ਚ ਹੋਊਗੀ ਹੀ, ਮੈਂ ਕਰੂੰਗਾ, ਪਰ ਤੁਸੀਂ ਉਹਦਾ ਕੋਈ ਮੈਨੂੰ ਬਦਲਵਾਂ ਹੱਲ ਦੱਸ ਦਿਓ, ਕੋਈ ਤਰੀਕਾ ਦੱਸ ਦਿਓ ਤਾਂ ਕਿ ਮੈਂ ਗੱਲ ਕਰਾਂ ਤੇ ਉਹ ਜਿਹੜੀ ਗੱਲ ਹੈ ਉਹ ਤੁਹਾਡੇ ਉਲੰਘਣਾ ਦੇ ਘੇਰੇ ਦੇ ਵਿੱਚ ਨਾ ਆਵੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ।